SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਵਾਲਾ ਰੇਡੀਓ ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ Dallewal ਸਾਹਿਬ ਦੀ। ਕਹਿੰਦੇ ਪਚਵੰਜਵੇਂ ਦਿਨ Dallewal ਹੋਰਾਂ ਨੂੰ ਗਲੂਕੋਜ਼ ਚੜਾਇਆ ਗਿਆ ਜੀ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਵੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਹੋਣਾ ਕਿ ਉਹਨਾਂ ਨੇ ਆਪਣਾ ਮਰਨ ਵਰਤ ਆ ਜਿਹੜਾ ਉਹ ਤਾਂ ਭਾਵੇਂ ਨਹੀਂ ਛੱਡਿਆ, ਰੋਟੀ ਪਾਣੀ ਨਹੀਂ ਖਾਣਾ, ਪਰ ਉਹ ਮੰਨ ਗਏ ਕਿ ਮੈਂ ਮੈਡੀਕਲ ਫੈਸਿਲਿਟੀ ਲੈ ਲੈਣਾ, ਮੈਡੀਕਲ ਸਹਾਇਤਾ ਮੈਂ ਲੈ ਲੈਣਾ। ਉਹਦੇ ਪਿੱਛੇ ਕਾਰਨ ਆ ਕਿਉਂਕਿ ਪਿਛਲੇ ਦਿਨੀ ਆਪਾਂ ਜਾਣਦੇ ਕਿ ਦੋ ਦਿਨ ਪਹਿਲਾਂ ਕੇਂਦਰ ਦੇ ਖੇਤੀਬਾੜੀ ਮਹਿਕਮੇ ਦੇ ਅਧਿਕਾਰੀ ਖਨੌਰੀ ਬਾਰਡਰ ਤੇ ਪਹੁੰਚੇ, Dallewal ਹੋਰਾਂ ਨੂੰ ਮਿਲੇ। ਉਸ ਤੋਂ ਬਾਅਦ ਉਹਨਾਂ ਨੇ ਕੇਂਦਰ ਦੀ ਸਰਕਾਰ ਦੇ ਵੱਲੋਂ ਇੱਕ ਚਿੱਠੀ ਦਿੱਤੀ ਹੈ। ਇਸ ਚਿੱਠੀ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਚੌਦਾਂ ਫਰਵਰੀ ਨੂੰ ਕਿਸਾਨ ਆਗੂਆਂ ਨਾਲ ਕੇਂਦਰ ਦੇ ਮੰਤਰੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਕਰਨ ਵਾਸਤੇ ਰਜ਼ਾਮੰਦ ਹਨ। ਇਹਦੇ ਵਿੱਚ ਜਿਹੜੀ ਚਿੱਠੀ ਆ ਇਹ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ Dallewal ਦੇ ਨਾਂ ਦੇ ਉੱਤੇ ਲਿਖੀ ਹੋਈ ਆ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਨਾਂ ਦੇ ਉੱਤੇ ਲਿਖੀ ਹੋਈ ਹੈ। ਬਾਈ ਨੇਮ ਸਿਰਫ ਦੋ ਕਿਸਾਨ ਆਗੂਆਂ ਦੇ ਵਿੱਚ ਨਾਂ ਹੈਗੇ ਆ ਤੇ ਇਹਦੇ ਵਿੱਚ ਇਹ ਵੀ ਗੱਲ ਕਹੀ ਗਈ ਹੈ ਕਿ Dallewal ਸਾਹਿਬ ਆਪਣਾ ਮਰਨ ਵਰਤ ਛੱਡ ਦੇਣ, ਉਹ ਤੰਦਰੁਸਤ ਹੋਣ ਤੇ ਨਿੱਜੀ ਤੌਰ ਦੇ ਉੱਤੇ ਇਸ ਮੀਟਿੰਗ ਦੇ ਵਿੱਚ ਖੁਦ ਵੀ ਸ਼ਾਮਲ ਹੋਣ ਦੀ ਖੇਚਲ ਕਰਨ। ਹੁਣ ਤੁਸੀਂ ਦੇਖੋ ਵੀ ਇਹਦਾ ਮਤਲਬ ਕੀ ਨਿਕਲਿਆ। ਇਹਦਾ ਮਤਲਬ ਇਹ ਨਿਕਲਿਆ ਜੀ ਕਿ ਇਹ ਸਤਾਈ ਦਿਨ ਬਾਅਦ ਹੋਣ ਵਾਲੀ ਮੀਟਿੰਗ ਦੀ ਚਿੱਠੀ ਹੈ। ਇਹਦਾ ਮਤਲਬ ਇਹ ਆ ਕਿ ਉਦੋਂ ਤੱਕ Dallewal ਸਾਹਿਬ ਕੁਝ ਖਾਣ ਪੀਣ, ਤੰਦਰੁਸਤ ਰਹਿਣ, ਮਰਨ ਵਰਤ ਛੱਡ ਦੇਣ, ਫਿਰ ਉਹ ਆਪ ਆ ਸਕਣਗੇ। ਤੇ ਉਸ ਤੋਂ ਬਾਅਦ ਕਹਿੰਦੇ ਵੀ ਕਿਸਾਨ ਆਗੂਆਂ ਨੇ ਕੁਝ ਕੁ ਨੇ ਇਹ ਮੀਟਿੰਗ ਕੀਤੀ ਤੇ ਇਸ ਗੱਲ ਨੂੰ ਪ੍ਰਵਾਨ ਕਰ ਲਿਆ ਜੀ ਕਿ Dallewal ਸਾਹਿਬ ਆ ਜਿਹੜੇ ਉਹ ਆਪਦੀ ਸਿਹਤ ਬਚਾਉਣ ਦੇ ਲਈ ਰੋਟੀ ਨਹੀਂ ਖਾਣਗੇ, ਕੋਈ ਵੀ ਅੰਨ ਦਾ ਦਾਣਾ ਨਹੀਂ ਖਾਣਗੇ, ਪਾਣੀ ਤੇ ਚੱਲਣਗੇ, ਪਰ ਮੈਡੀਕਲ ਫੈਸਿਲਿਟੀ ਲੈ ਲੈਣਗੇ ਕਿਉਂਕਿ ਉਸ ਦਿਨ ਉਹਨਾਂ ਨੇ ਮੀਟਿੰਗ ਦੇ ਵਿੱਚ ਸ਼ਾਮਲ ਵੀ ਹੋਣਾ। ਇਹਦਾ ਮਤਲਬ ਇਹ ਆ। ਹੁਣ ਇਹਦਾ ਅਰਥ ਇੱਕ ਹੋਰ ਵੀ ਨਿਕਲਦਾ ਵੀ ਚਲੋ ਮੀਟਿੰਗ ਦੇ ਵਿੱਚ ਤਾਂ ਛੱਬੀ ਸਤਾਈ ਦਿਨ ਪਏ ਆ ਹਲੇ, ਓਨੀ ਦੇਰ ਤੱਕ ਕਿਉਂ ਨਹੀਂ ਮੀਟਿੰਗ ਕੀਤੀ ਗਈ? ਮੀਟਿੰਗ ਤਾਂ ਅੱਜ ਵੀ ਹੋ ਸਕਦੀ ਸੀ, ਕੱਲ੍ਹ ਨੂੰ ਵੀ ਹੋ ਸਕਦੀ ਸੀ, ਪਰਸੋਂ ਵੀ ਹੋ ਸਕਦੀ ਸੀ। ਉਹਦੇ ਬਾਰੇ ਅਧਿਕਾਰੀ ਇਹ ਗੱਲ ਕਹਿੰਦੇ ਜੀ ਕਿ ਦਿੱਲੀ ਦੇ ਵਿੱਚ ਚੋਣ ਜ਼ਾਬਤਾ ਲੱਗਾ ਹੋਇਆ ਤੇ ਕੇਂਦਰ ਦੀ ਸਰਕਾਰ ਕੋਈ ਵੀ ਐਲਾਨ ਨਹੀਂ ਕਰ ਸਕਦੀ, ਪਰ ਇਹ ਝੂਠ ਆ ਕਿਉਂਕਿ ਚੋਣ ਜ਼ਾਬਤਾ ਹਰਮਨ ਜੀ ਦਿੱਲੀ ਦੇ ਵਿੱਚ ਲੱਗਾ ਹੋਇਆ, ਪੂਰੇ Bharat ਦੇ ਵਿੱਚ ਨਹੀਂ ਲੱਗਾ ਹੋਇਆ। ਜੇ ਮੰਨ ਲਓ ਕੋਈ ਵੀ ਐਲਾਨ ਕਰਨਾ ਹੋਵੇ, ਕੋਈ ਵੀ ਸਹੂਲਤ ਦੇਣੀ ਹੋਵੇ, ਕੋਈ ਵੀ ਚੀਜ਼ ਗੱਲ ਕਰਨੀ ਹੋਵੇ, ਇਹ ਦਿੱਲੀ ਦੇ ਏਰੀਏ ਦੇ ਵਿੱਚ ਤਾਂ ਨਹੀਂ ਕਰ ਸਕਦੇ, ਪਰ ਤੁਸੀਂ ਹਰਿਆਣੇ 'ਚ ਵੀ ਕਰ ਸਕਦੇ ਹੋ, ਚੰਡੀਗੜ੍ਹ 'ਚ ਵੀ, Punjab 'ਚ ਵੀ, ਤਾਮਿਲਨਾਡੂ 'ਚ ਵੀ। ਸਿਰਫ ਇੱਕ ਸੂਬੇ 'ਚ ਵੋਟਾਂ ਦਾ, ਪੂਰੀ ਦੁਨੀਆ 'ਚ ਥੋੜ੍ਹੀ ਜਾਂ ਪੂਰੇ Bharat ਦੇ ਵਿੱਚ ਥੋੜ੍ਹੀ ਆ। ਸੋ ਮਤਲਬ ਇਹ ਆ ਮੀਟਿੰਗ ਅੱਜ ਵੀ ਹੋ ਸਕਦੀ ਸੀ। ਹਾਂ, ਜੇ ਆਪਾਂ ਕੋਈ ਟੈਕਨੀਕਲ ਗੱਲ ਮੰਨਦੇ ਹੀ ਆ ਤੇ ਐਲਾਨ ਤੁਸੀਂ ਚੌਦਾਂ ਤਰੀਕ ਨੂੰ ਕਰ ਦਿਓ, ਚਲੋ ਐਂ ਕਰ ਲਓ। ਪਰ ਇਸ ਚਲੋ ਮੀਟਿੰਗ ਵੀ ਹੋ ਜਾਊਗੀ ਤਾਂ ਗੱਲ ਕਲੀਅਰ ਹੋ ਗਈ ਵੀ ਚੌਦਾਂ ਤਰੀਕ ਨੂੰ ਮੀਟਿੰਗ ਹੋ ਜਾਊਗੀ।
Dallewal ਸਾਹਿਬ ਚੌਦਾਂ ਤਰੀਕ ਤੱਕ ਤੰਦਰੁਸਤ ਰਹਿਣ ਦੀ ਅਸੀਂ ਅਰਦਾਸ ਕਰਦੇ ਹਾਂ, ਉਹ ਵੀ ਸ਼ਾਇਦ ਮੀਟਿੰਗ ਦੇ ਵਿੱਚ ਚਲੇ ਜਾਣ, ਇਹ ਚਲੋ ਵਕਤ ਦੱਸ ਦੂਗਾ, ਆਪਾਂ ਹੁਣੇ ਗੱਲ ਨਹੀਂ ਕਰਦੇ। ਪਰ ਇਹਦੇ ਵਿੱਚ ਇੱਕ ਹੋਰ ਟੈਕਨੀਕਲ ਗੱਲ ਆ, ਕਿਸਾਨ ਆਗੂ ਇੱਕ ਹੋਣ ਦੀਆਂ ਗੱਲਾਂ ਕਰ ਰਹੇ ਸਨ ਪਿਛਲੇ ਕੁਝ ਸਮੇਂ ਤੋਂ, ਪਰ ਇਹਨਾਂ ਦੀ ਏਕਤਾ ਦੇ ਵਿੱਚ ਇੱਕ ਅੜਿੱਕਾ ਆ ਜਾਣਾ ਜਾਂ ਆ ਗਿਆ। ਉਹਦਾ ਕਾਰਨ ਇਹ ਹੈ ਵੀ ਕੇਂਦਰ ਨੇ ਤਾਂ ਮੀਟਿੰਗ ਦਾ ਸੱਦਾ ਦਿੱਤਾ, ਆਪਾਂ ਇਕੱਠੇ ਕਿਉਂ ਹੋ ਰਹੇ ਸੀ? ਕੇਂਦਰ ਤੇ ਦਬਾਅ ਬਣਾਉਣ ਲਈ ਵੀ ਭਾਈ ਉਹ ਮੰਨਦੇ ਨਹੀਂ, ਆਪਾਂ ਮਨਾਉਣਾ, ਇਕੱਠੇ ਹਮਲਾ ਮਾਰਨਾ। ਹੁਣ ਉਹਨਾਂ ਨੇ ਉਹਨਾਂ ਦੋ ਤਿੰਨ ਜਥੇਬੰਦੀਆਂ ਨੂੰ ਬੁਲਾ ਲਿਆ ਮੀਟਿੰਗ ਦੇ ਵਿੱਚ ਜਿਹੜੀਆਂ ਸੰਘਰਸ਼ ਕਰ ਰਹੀਆਂ। ਉਹਨਾਂ ਨੇ ਕਹਿਣਾ ਜੀ ਕਿ ਅਸੀਂ ਸੰਘਰਸ਼ ਸ਼ੁਰੂ ਕੀਤਾ, ਸਾਨੂੰ ਮੀਟਿੰਗ ਲਈ ਸੱਦ ਲਿਆ, ਆਪਾਂ ਹੁਣ ਸੰਯੁਕਤ ਕਿਸਾਨ ਮੋਰਚੇ ਤੋਂ ਕੀ ਕਰਾਉਣਾ। ਸੋ ਇਸ ਕਰਕੇ ਇਹ ਹੁਣ ਏਕਤਾ ਫੇਰ ਨਹੀਂ ਹੋਣੀ ਜੀ। ਇਹਦੇ ਵਿੱਚ ਬਸ ਟੈਕਨੀਕਲ ਗੱਲਾਂ ਇਹ ਆ, ਪਰ ਉੱਦਾਂ ਪਚਵੰਜਾ ਦਿਨ ਬਾਅਦ ਗਲੂਕੋਜ਼ ਚੜ੍ਹਾ ਦਿੱਤਾ ਗਿਆ Dallewal ਸਾਹਿਬ ਨੂੰ, ਕਿਉਂਕਿ ਦੇਖੋ ਗੱਲ ਇਹ ਵੀ ਜਦੋਂ ਬਾਪੂ ਸੂਰਤ ਸਿੰਘ ਖਾਲਸਾ ਸੀ, ਉਹਨਾਂ ਨੂੰ ਵੀ ਗਲੂਕੋਜ਼ ਚੜ੍ਹਾ ਕੇ ਵਿੱਚ ਉਹਨਾਂ ਨੇ ਕਈ ਤਰ੍ਹਾਂ ਦੀਆਂ ਮੈਡੀਸਨ ਪਾ ਕੇ ਤੇ ਕਈ ਸਾਲ ਜਿਉਂਦਾ ਰੱਖ ਲਿਆ ਸੀਗਾ। ਇਹ ਕੋਈ ਇਉਂ ਨਹੀਂ ਗੱਲ, ਮਤਲਬ ਇਹ ਹੈ ਜੀ ਕਿ ਗਲੂਕੋਜ਼ ਦੇ ਵਿੱਚ ਤੁਸੀਂ ਕੋਈ ਜਿਹੜੇ ਤੱਤ ਹੁੰਦੇ ਆ, ਜੋ ਪ੍ਰੋਟੀਨ ਆ ਜਾਂ ਕੁਛ ਵੀ, ਉਹ ਤੁਸੀਂ ਇੰਜੈਕਸ਼ਨ ਦੇ ਰੂਪ ਦੇ ਵਿੱਚ ਦਿੰਦੇ ਆ ਤਾਂ ਬੰਦਾ ਜਿਉਂਦਾ ਰਹਿੰਦਾ। ਚਲੋ ਤੰਦਰੁਸਤ ਰਹਿਣ ਉਹ, ਮਸਲਾ ਹੱਲ ਹੋ ਜੇ, ਏਕਤਾ ਵੀ ਹੋਣੀ ਚਾਹੀਦੀ ਹੈ ਤੇ ਮਸਲਾ ਵੀ ਹੱਲ ਹੋ ਜੇ, ਇਹਦੀ ਅਸੀਂ ਕਾਮਨਾ ਕਰਦੇ ਹਾਂ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਕਿ ਮਸਲਾ ਹੱਲ ਹੋਣਾ ਚਾਹੀਦਾ ਹੈ, ਚਾਹੇ ਜਿਵੇਂ ਵੀ ਹੋਵੇ। ਖੈਰ ਅੱਗੇ ਵਧਦੇ ਹਾਂ, ਦਿੱਲੀ ਦੀ ਗੱਲ ਕਰਦੇ ਹਾਂ ਜੀ। ਦਿੱਲੀ 'ਚ ਕਾਂਗਰਸ ਦੇ ਵੱਲੋਂ ਸਟਾਰ ਪ੍ਰਚਾਰਕਾਂ ਦੀ ਸੂਚੀ ਜਿਹੜੀ ਉਹ ਜਾਰੀ ਕਰ ਦਿੱਤੀ ਗਈ ਹੈ ਜੀ। ਕਿਹਦਾ ਕਿਹਦਾ ਨਾਂ ਆਇਆ ਸਾਹਮਣੇ?
ਦੇਖੋ ਜੀ, ਦਿੱਲੀ ਦੇ ਵਿੱਚ ਜਿਹੜੀ ਸਟਾਰ ਪ੍ਰਚਾਰਕਾਂ ਦੀ ਸੂਚੀ ਆ ਉਹ ਜਾਰੀ ਕਰ ਦਿੱਤੀ ਗਈ ਹੈ ਤੇ ਸਟਾਰ ਪ੍ਰਚਾਰਕਾਂ ਦੇ ਵਿੱਚ Punjab ਦੇ ਸਿਰਫ ਤਿੰਨ ਬੰਦੇ ਲਏ ਗਏ ਆ। ਇਹਦੇ ਵਿੱਚ ਨਵਜੋਤ ਸਿੰਘ ਸਿੱਧੂ ਹੈ ਨੀ ਗੇ, ਕੋਈ ਹੋਰ ਦੂਜੇ ਤੀਜੇ ਉੱਥੇ ਹੈ ਨੀ ਗੇ। ਇਹਦੇ ਵਿੱਚ ਰਾਜਾ ਵੜਿੰਗ, ਸੁਖਪਾਲ ਸਿੰਘ ਖਹਿਰਾ ਤੇ ਚਰਨਜੀਤ ਸਿੰਘ ਚੰਨੀ Punjab ਦੇ ਵਿੱਚੋਂ ਲਏ ਗਏ ਆ। ਸੋ ਸੁਖਪਾਲ ਸਿੰਘ ਖਹਿਰਾ ਜਾਟ ਮਹਾਸਭਾ ਦੇ ਚੇਅਰਮੈਨ ਆਪਾਂ ਜਾਣਦੇ ਹਾਂ ਤੇ ਭੁਲੱਥ ਤੋਂ ਵਿਧਾਇਕ ਆ। ਰਾਜਾ ਵੜਿੰਗ ਤੇ ਚਰਨਜੀਤ ਚੰਨੀ ਤੇ ਇਹ ਹੈਗੇ ਜੀ ludhiana ਤੇ jalandhar ਤੋਂ ਐਮ ਪੀ। ਤੇ ਇਹ ਤਿੰਨ ਬੰਦੇ ਜਿਹੜੇ ਉਹ ਚਾਲੀ ਮੈਂਬਰੀ ਵੈਸੇ ਸੂਚੀ ਬਣਾਈ ਹੈ ਇਹਨਾਂ ਨੇ ਸਟਾਰ ਪ੍ਰਚਾਰਕਾਂ ਦੀ ਦਿੱਲੀ ਦੇ ਵਿੱਚ ਕਾਂਗਰਸ ਦੇ। ਉਹਦੇ ਵਿੱਚ ਤਿੰਨ ਬੰਦੇ Punjab ਦੇ ਆ, ਮਤਲਬ ਸੈਂਤੀ ਹੋਰ ਵੱਖ-ਵੱਖ ਥਾਵਾਂ ਦੇ ਆ ਤੇ ਤਿੰਨ ਜਿਹੜੇ ਨੇਤਾ ਕਾਂਗਰਸੀ ਉਹ Punjab ਦੇ ਆ, ਇੱਕ ਐਮ ਐਲ ਏ, ਦੋ ਐਮ ਪੀ। ਤੇ ਹੁਣ ਜੇ ਆਪਾਂ ਗੱਲ ਕਰੀਏ ਵੀ ਭਾਈ ਉੱਥੇ ਹੋਊਗਾ ਕੀ, ਦੇਖੋ ਅੱਜ ਉੱਥੇ ਕਾਂਗਰਸ ਦੀ ਕੋਈ ਵੁੱਕਤ ਨਹੀਂ, ਅੱਜ ਦਿੱਲੀ ਦੇ ਵਿੱਚ ਕਾਂਗਰਸ ਦਾ ਕੋਈ ਵਜੂਦ ਹੈ ਨਹੀਂਗਾ। ਆਪਾਂ ਐਵੇਂ ਕਰੀ ਜਾਈਏ ਉਹਨਾਂ ਨੇ ਛਾ ਜਾਣਾ, ਉਹ ਵਿੱਚੋਂ ਵੀਹ ਸੀਟਾਂ ਲੈ ਜਾਣਗੇ, ਵਿੱਚੋਂ ਪੰਦਰਾਂ ਲੈ ਜਾਣਗੇ, ਕੋਈ ਚਮਤਕਾਰ ਹੋ ਜੇ ਗੱਲ ਵੱਖਰੀ ਹੈ। ਪਰ ਪੰਜ ਸਾਲ ਪਹਿਲਾਂ ਕਾਂਗਰਸ ਨੂੰ ਜ਼ੀਰੋ ਮਿਲੀ ਸੀ ਦਿੱਲੀ ਦੇ ਵਿੱਚੋਂ, ਉਦੋਂ ਬਾਹਠ ਸੀਟਾਂ ਮਿਲੀਆਂ ਸੀਗੀਆਂ ਜੀ ਇੱਥੇ ਆਮ ਆਦਮੀ ਪਾਰਟੀ ਨੂੰ ਤੇ ਅੱਠ ਸੀਟਾਂ ਮਿਲੀਆਂ ਬੀਜੇਪੀ ਨੂੰ। ਮੁਕਾਬਲਾ ਉੱਥੇ ਬੀਜੇਪੀ ਤੇ ਆਮ ਆਦਮੀ ਪਾਰਟੀ ਦਾ ਕਾਂਗਰਸ ਮੁਕਾਬਲੇ ਦੇ ਵਿੱਚ ਹੈ ਨਹੀਂ ਗੀ। ਹਾਂ, ਜੇ ਦੋ ਚਾਰ ਪੰਜ ਸੀਟਾਂ ਲੈ ਜੇ ਮੰਨ ਲਓ ਤਾਂ ਮੈਂ ਮੰਨੂਗਾ ਵੀ ਇਹ ਦੋ ਚਾਰ ਨਹੀਂ ਵੀਹ ਤੀਹ ਮੰਨੋ ਇਹਨਾਂ ਦੀਆਂ, ਜੇ ਤਿੰਨ ਸੀਟਾਂ ਲੈ ਗਏ ਮੈਂ ਤੇ ਤੀਹ ਮੰਨੂਗਾ, ਜੇ ਪੰਜ ਸੀਟਾਂ ਲੈ ਗਏ ਮੈਂ ਪੰਜਾਹ ਮੰਨੂਗਾ। ਵੀ ਅੱਜ ਉੱਥੇ ਕਾਂਗਰਸ ਆ ਜਿਹੜੀ ਉਹ ਇਸ ਹਾਲਾਤ ਦੇ ਵਿੱਚ ਆ, ਕਿਉਂਕਿ ਕਾਂਗਰਸ ਮੁਕਾਬਲੇ ਦੇ ਵਿੱਚ ਉੱਥੇ ਕਿਤੇ ਰੜਕ ਨਹੀਂ ਰਹੀ ਹਾਲ ਦੀ ਘੜੀ। ਕੱਲ੍ਹ ਨੂੰ ਚਮਤਕਾਰ ਹੋ ਜੇ ਕੁਝ ਕਹਿ ਨਹੀਂ ਸਕਦਾ, ਪਰ ਹਾਂ ਜਿਹੜੇ Punjab ਦੇ ਨੇਤਾ ਇਹ ਉੱਥੇ ਜਾ ਕੇ ਕਿਸ ਤਰੀਕੇ ਦੇ ਨਾਲ ਆਪਣੇ ਨਾਲ ਜੋੜਨਗੇ ਵਕਤ ਦੱਸੂਗਾ। ਹਾਂ, ਜੇ ਕਿਸੇ ਸੂਬੇ ਦਾ ਮੁੱਖ ਮੰਤਰੀ ਹੋਵੇ ਜਾਂ ਜਿਵੇਂ ਨਵਜੋਤ ਸਿੰਘ ਸਿੱਧੂ, ਉਹਦਾ ਆਪਣਾ ਕੱਦ ਪਾਰਟੀ ਤੋਂ ਵੱਡਾ, ਕਿਉਂਕਿ ਉਹ ਚੈਨਲਾਂ ਰਾਹੀਂ, ਫਿਲਮਾਂ ਰਾਹੀਂ, ਹਾਸੇ ਰਾਹੀਂ, ਸ਼ੇਅਰਾਂ ਰਾਹੀਂ ਉਹਨੇ ਆਪਣਾ ਕੱਦ ਵੱਡਾ ਕੀਤਾ ਹੋਇਆ, ਉਹਨੂੰ ਪਾਰਟੀ ਦੀ ਜ਼ਰੂਰਤ ਨਹੀਂ, ਲੋਕ ਤਾਂ ਵੀ ਉਹਨੂੰ ਜਾਣਦੇ ਆ, ਉਹ ਤਾਂ ਅਸੀਂ ਮੰਨਦੇ ਹਾਂ। ਪਰ ਦੇਖੋ ਹੁਣ ਜਿਵੇਂ ਖਹਿਰਾ ਸਾਹਿਬ ਆ ਜਾਂ ਹੋਰ, ਉਹਨਾਂ ਨੂੰ ਦਿੱਲੀ ਦੇ ਲੋਕ ਕਿੰਨੇ ਕੁ ਜਾਣਦੇ ਹੋਣਗੇ, ਇਹ ਹੁਣ ਵਕਤ ਦੱਸੂਗਾ। ਹੁਣ ਜਿਵੇਂ ਚਰਨਜੀਤ ਚੰਨੀ ਸਾਹਿਬ ਆ, ਇਹਨਾਂ ਨੂੰ ਦਿੱਲੀ ਦੇ ਲੋਕ ਕਿੰਨੇ ਕੁ ਜਾਣਦੇ ਹੋਣਗੇ, ਵਕਤ ਦੱਸੂਗਾ। ਪਰ ਜਿਵੇਂ ਕਿ ਭਗਵੰਤ ਮਾਨ Punjab ਦੇ ਮੁੱਖ ਮੰਤਰੀ ਆ, ਇਹ ਵੀ ਪ੍ਰਚਾਰ ਕਰਕੇ ਆਏ ਆ, ਸੂਬੇ ਦੇ ਮੁੱਖ ਮੰਤਰੀ ਨੂੰ ਬਾਈ ਨੇਮ ਫਿਰ ਵੀ ਲੋਕ ਜਾਣਦੇ ਹੁੰਦੇ ਆ। ਜਿਵੇਂ ਆਪਾਂ ਇੱਥੇ ਬੈਠੇ ਵੀ ਇਹ ਜਾਣਦੇ ਆ ਵੀ ਸੁਖਵਿੰਦਰ ਸੁੱਖੂ ਹਿਮਾਚਲ ਦੇ ਮੁੱਖ ਮੰਤਰੀ ਆ, ਪਰ ਹਿਮਾਚਲ ਦੇ ਬਾਕੀ ਮੰਤਰੀਆਂ ਬਾਰੇ ਸਾਨੂੰ ਥੋੜ੍ਹੀ ਪਤਾ, ਉੱਥੋਂ ਦੇ ਵਿਧਾਇਕਾਂ ਬਾਰੇ ਜਾਂ ਉੱਥੋਂ ਦੇ ਬੀਜੇਪੀ ਦੇ ਪ੍ਰਧਾਨ ਦੇ ਬਾਰੇ ਵੀ Punjab ਦੇ ਲੋਕਾਂ ਨੂੰ ਨਹੀਂ ਪਤਾ ਹੋਣਾ। ਇਸ ਤਰੀਕੇ ਦੀਆਂ ਗੱਲਾਂ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਸ਼੍ਰੋਮਣੀ ਅਕਾਲੀ ਦਲ ਨੇ ਕਹਿੰਦੇ ਮੈਂਬਰਸ਼ਿਪ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕਰਨੀ ਹੈ ਹੁਣ।
ਹਾਂ ਬਿਲਕੁਲ ਜੀ ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅੱਜ ਤੋਂ ਮੈਂਬਰਸ਼ਿਪ ਮੁਹਿੰਮ ਆ ਜਿਹੜੀ ਉਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਇਹ ਮੈਂਬਰਸ਼ਿਪ ਮੁਹਿੰਮ ਆ ਜਿਹੜੀ ਉਹ ਕੀ ਰੰਗ ਲੈ ਕੇ ਆਊਗੀ ਸਮਾਂ ਦੱਸੂਗਾ। ਤੁਹਾਨੂੰ ਚੇਤੇ ਹੋਣਾ ਦੋ ਦਸੰਬਰ ਨੂੰ ਤੇ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ ਗੱਲ ਕਹੀ ਸੀ ਕਿ ਸੱਤ ਮੈਂਬਰੀ ਇੱਕ ਕਮੇਟੀ ਬਣਾਈ ਆ, ਇਹਦੀ ਅਗਵਾਈ ਕਰਨਗੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ। ਇਹ ਜਿਹੜੀ ਕਮੇਟੀ ਆ ਇਹ Punjab ਦੇ ਵਿੱਚ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਕਰੂਗੀ। ਤੇ ਪਰ ਹੁਣ ਦੋਸ਼ ਇਹ ਲਾਇਆ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਦੇ ਵੀ ਜਥੇਦਾਰ ਸਾਹਿਬ ਤੁਹਾਡੇ ਵੱਲੋਂ ਕਹੇ ਮੁਤਾਬਕ ਇਹਨਾਂ ਨੇ ਕੁਝ ਨਹੀਂ ਕੀਤਾ ਗਾ, ਇਹਨਾਂ ਨੇ ਤਾਂ ਨਾ ਧਾਮੀ ਨੂੰ ਤੇ ਨਾ ਜਿਹੜੇ ਬਾਕੀ ਛੇ ਮੈਂਬਰ ਸੀ ਇਆਲੀ ਹੋਰੀ ਜਾਂ ਹੋਰ ਭਗਵੰਤ ਸਿੰਘ ਹੋਰੀ, ਉਹਨਾਂ ਨੂੰ ਭਰੋਸੇ ਦੇ ਵਿੱਚ ਲਿਆ। ਇਹਨਾਂ ਨੇ ਤਾਂ ਜੀ ਆਪਦੀ ਮੁਹਿੰਮ ਉਲੀਕ ਲਈ ਆ ਵੀ ਭਾਈ ਅਸੀਂ ਭਰਤੀ ਕਰਦੇ ਹਾਂ, ਪਰ ਇਸ ਵਿਰੋਧ ਦਾ ਉਹਨਾਂ ਨੇ ਕੋਈ ਕਦਰ ਨਹੀਂ ਕੀਤੀ ਗੀ ਤੇ ਅੱਜ ਤੋਂ ਅਕਾਲੀ ਦਲ ਦੀ ਭਰਤੀ ਦਾ ਸਿਲਸਿਲਾ ਸ਼ੁਰੂ ਹੋ ਜਾਣਾ। ਡਾਕਟਰ ਚੀਮਾ ਹੋਰੀ ਇਹ ਗੱਲ ਕਹਿੰਦੇ ਆ, ਕਹਿੰਦੇ ਜੀ ਪੰਦਰਾਂ ਮਾਰਚ ਤੱਕ ਪੱਚੀ ਲੱਖ ਲੋਕਾਂ ਦੀ ਭਰਤੀ ਕਰਨੀ ਆ ਤੇ ਇੱਕ ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਵੀ ਹੋਣੀ ਆ। ਸੋ ਦੇਖਦੇ ਹਾਂ ਭਾਈ ਪ੍ਰਧਾਨ ਦੁਬਾਰਾ ਕੌਣ ਬਣਦਾ, ਦੇਖਦੇ ਹਾਂ ਪੱਚੀ ਲੱਖ ਲੋਕਾਂ ਦੀ ਭਰਤੀ ਕਿਵੇਂ ਹੁੰਦੀ ਆ, ਅਕਾਲੀ ਦਲ ਦਾ ਕੀ ਬਣਦਾ, ਇਹ ਹੁਣ ਸਮੇਂ ਨੇ ਬਿਆਨ ਕਰਨਾ ਸਾਰਾ ਕੁਝ। ਪਰ ਇਹ ਹੈ ਜੀ ਕਿ ਇਸ ਵੇਲੇ ਅਕਾਲੀ ਦਲ ਆਪਦੀ ਕੋਸ਼ਿਸ਼ ਦੇ ਵਿੱਚ ਲੱਗਾ ਹੋਇਆ ਕਿ ਭਾਈ ਸਾਡੇ ਪੈਰ ਲੱਗ ਜਾਣ, ਤੇ ਪੈਰ ਸ਼ਾਇਦ ਲਾ ਵੀ ਲੈਣ ਜਾਂ ਨਹੀਂ ਲੱਗਣਗੇ, ਇਹ ਤਾਂ ਚਲੋ ਵਕਤ ਬਿਆਨ ਕਰੂਗਾ, ਪਰ ਕੋਸ਼ਿਸ਼ਾਂ ਉਹਨਾਂ ਦੇ ਵੱਲੋਂ ਜਾਰੀ ਹੈ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਇੱਕ ਵਾਰ ਫਿਰ ਤੋਂ ਉਹੀ ਮੁੱਦਾ ਜਿਹੜਾ ਉਹਦੇ ਤੇ ਗੱਲਬਾਤ ਹੋ ਰਹੀ ਹੈ ਕਿ ਆਖੇ ਔਰਤਾਂ ਨੂੰ ਕਦੋਂ ਮਿਲਣਗੇ ਗਿਆਰਾਂ ਸੌ ਰੁਪਈਏ। ਕਹਿੰਦੇ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ Punjab ਭਗਵੰਤ ਮਾਨ ਹੋਰਾਂ ਨੂੰ ਇਹ ਸਵਾਲ ਕੀਤਾ ਗਿਆ ਜੀ।
ਦੇਖੋ ਜੀ, ਗੱਲ ਇਹ ਕਿ ਮੈਂ ਤਾਂ ਨਾ ਇਹ ਗੱਲ ਸੋਚਦਾ ਹੁੰਦਾ, ਜਿਹੜੀ ਗੱਲ ਕਿਸੇ ਵੇਲੇ ਦੇਖੋ ਅੱਗੇ ਆਮ ਤੌਰ ਦੇ ਉੱਤੇ ਵੋਟ ਦਾ ਰੇਟ ਕੀ ਹੁੰਦਾ ਸੀ, ਹਾਲਾਂਕਿ ਚਲੋ ਆਹ ਗੱਲ ਕਰਨੀ ਨਹੀਂ ਚਾਹੀਦੀ, ਪਰ ਅੱਜ ਦੇ ਸਮੇਂ ਦੇ ਵਿੱਚ ਆਪਾਂ ਸੋਚਦੇ ਹਾਂ ਵੋਟ ਦਾ ਰੇਟ ਕੀ ਹੁੰਦਾ ਸੀਗਾ। ਵੋਟ ਦਾ ਰੇਟ ਹੁੰਦਾ ਸੀਗਾ ਕਿ ਭਾਈ ਹਜ਼ਾਰ ਰੁਪਇਆ ਲੈ ਲਓ, ਪੰਜ ਸੌ ਲੈ ਲਓ, ਪੰਦਰਾਂ ਸੌ ਲੈ ਲਓ, ਦੋ ਹਜ਼ਾਰ ਲੈ ਲਓ। ਉਹ ਜਿਹੜੀ ਵੋਟ ਖਰੀਦਣ ਵਾਲੀ ਗੱਲ ਸੀ ਪਰਦੇ ਨਾਲ, ਮੈਨੂੰ ਕਦੇ ਕਦੇ ਲੱਗਦਾ ਵੀ ਉਹ ਰੇਟ ਇਹਨਾਂ ਨੇ ਮੈਨੀਫੈਸਟੋ ਦੇ ਵਿੱਚ ਹੀ ਲਿਖਣਾ ਸ਼ੁਰੂ ਕਰਤਾ ਵੀ ਵੋਟ ਸਾਨੂੰ ਪਾ ਦਿਓ ਇੱਕੀ ਸੌ ਰੁਪਈਆ ਦੇਵਾਂਗੇ, ਵੋਟ ਸਾਨੂੰ ਪਾ ਦਿਓ ਮਰਦਾਂ ਨੂੰ ਅਸੀਂ ਆਹ ਕੁਛ ਦੇਵਾਂਗੇ। ਜਿਵੇਂ ਕਾਂਗਰਸ ਨੇ ਕਿਹਾ ਜੀ ਕਿ ਵੋਟ ਸਾਨੂੰ ਪਾ ਦਿਓ ਤੇ ਜਿਹੜਾ ਬੇਰੁਜ਼ਗਾਰ ਜਵਾਨੀ ਆ ਪਚਾਸੀ ਸੌ ਰੁਪਈਆ ਇੰਟਰਨਸ਼ਿਪ ਦੇਵਾਂਗੇ, ਕੁਛ ਇਸ ਤਰੀਕੇ ਦੀਆਂ ਗੱਲਾਂ। ਮੈਨੂੰ ਲੱਗਦਾ ਵੀ ਇਹ ਜਿਹੜਾ ਲਾਲਚ ਦੀ ਇੱਕ ਤਰੀਕਾ, ਲਾਲਚ ਨੂੰ ਇਹਨਾਂ ਨੇ ਨਾ ਉਹਨੂੰ ਮਾਨਤਾ ਪ੍ਰਾਪਤ ਬਣਾਤਾ ਵੀ ਭਾਈ ਆਹ ਲਓ ਜੀ। ਹਾਲਾਂਕਿ ਕਿਸੇ ਵੀ ਦੇਸ਼ ਦੇ ਵਿੱਚ ਲੋਕਾਂ ਦੇ ਕੋਲੋਂ ਸਰਵੇ ਕਰਵਾਏ ਤੋਂ ਬਿਨਾਂ ਵੀ ਤੁਹਾਡੀ ਲੋੜ ਕਿਹੜੀ ਆ, ਤੇ ਆਪਾਂ ਕਹਿ ਦਈਏ ਵੀ ਤੁਹਾਨੂੰ ਆਹ ਦੇਵਾਂਗੇ ਤੇ ਦੇਵਾਂਗੇ ਅਸੀਂ ਸਰਕਾਰੀ ਖਜ਼ਾਨੇ ਚੋਂ, ਇਹ ਤਾਂ ਧਰੋਹ ਆ ਨਾ ਇਹ। ਜਦੋਂ ਤੁਸੀਂ ਕਹੋ ਜੀ ਕਿ ਮੈਂ ਪਾਰਟੀ ਫੰਡ ਚੋਂ ਦੇਵਾਂਗਾ, ਅਸੀਂ ਆਪਦੀ ਤਨਖਾਹ ਦੇ ਵਿੱਚੋਂ ਦੇਵਾਂਗੇ, ਅਸੀਂ ਆਪਣੀਆਂ ਜਾਇਦਾਦਾਂ ਵੇਚ ਕੇ ਦੇਵਾਂਗੇ, ਫਿਰ ਤਾਂ ਮੰਨਿਆ। ਪਰ ਨਹੀਂ, ਇਉਂ ਥੋੜ੍ਹੀ ਆ, ਦੇਣਾ ਵੀ ਸਰਕਾਰੀ ਖਜ਼ਾਨੇ ਚੋਂ ਆ, ਦੇਣਾ ਵੀ ਬਿਨਾਂ ਪੁੱਛੇ ਆ, ਦੇਣਾ ਵੀ ਆਪਣੀ ਮਰਜ਼ੀ ਦੇ ਨਾਲ ਆ, ਮਤਲਬ ਇਹ ਇੱਕ ਚੋਗਾ। ਸੋ Punjab ਦੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਹੈ ਜੀ ਕਿ ਬਹੁਤ ਜਲਦ Punjab ਦੇ ਵਿੱਚ ਔਰਤਾਂ ਨੂੰ ਗਿਆਰਾਂ ਸੌ ਰੁਪਈਆ ਦੇਣ ਦਾ ਅਸੀਂ ਸ਼ੁਰੂਆਤ ਕਰਾਂਗੇ। ਉਹ ਕਹਿੰਦੇ ਜੀ ਬਜਟ ਦੇ ਵਿੱਚ ਅਸੀਂ ਇਸ ਗੱਲ ਦਾ ਪ੍ਰਬੰਧ ਕਰ ਰਹੇ ਹਾਂ। ਤੁਸੀਂ ਦੇਖੋ ਵੀ ਇਹ ਹੌਲੀ ਹੌਲੀ ਗੱਲ ਆ ਨਾ ਜਿਹੜੀ, ਉਹ Punjab ਦੀਆਂ ਵੋਟਾਂ ਦੇ ਛੇ ਮਹੀਨੇ ਪਹਿਲਾਂ ਤੇ ਗੱਲ ਚਲੀ ਜਾਣੀ ਆ। ਇਹਨਾਂ ਨੇ ਪੈਸੇ ਦੇਣੇ ਨਹੀਂ, ਮੈਂ ਲਿਖ ਕੇ ਦੇਣ ਨੂੰ ਤਿਆਰ ਆ। ਇਹ ਕਿਵੇਂ ਹੋਊਗਾ ਜੀ? ਇਹ ਆਉਂਦੇ ਸਮੇਂ ਦੇ ਵਿੱਚ ਹੋਊਗਾ ਵੀ ਭਾਈ ਅਸੀਂ ਪਹਿਲਾਂ ਦਿੰਦੇ ਹਾਂ ਫਲਾਣੀਆਂ ਔਰਤਾਂ ਨੂੰ, ਫਿਰ ਦੂਜੀ ਅਸੀਂ ਕੜੀ ਦੇ ਤਹਿਤ ਇਹਨਾਂ ਔਰਤਾਂ ਨੂੰ ਦੇਵਾਂਗੇ, ਤੀਜੀ ਕੜੀ ਤਹਿਤ ਇਹਨਾਂ ਔਰਤਾਂ ਨੂੰ ਦੇਵਾਂਗੇ, ਚੌਥੀ ਕੜੀ ਤਹਿਤ ਇਹਨਾਂ ਔਰਤਾਂ ਨੂੰ ਦੇਵਾਂਗੇ। ਇਹ ਇਕੱਠਿਆਂ ਕੁਝ ਨਹੀਂ ਮਿਲਣਾ ਜੀ।
ਜੀ ਬਿਲਕੁਲ, ਲੱਗਦਾ ਇੱਦਾਂ ਹੀ ਰਿਹਾ ਟਹਿਣਾ ਸਾਹਿਬ। ਖੈਰ, ਉਧਰ ਟ੍ਰੈਫਿਕ ਪੁਲਿਸ ਨੂੰ ਲੈ ਕੇ ਜੀ ਖਬਰ ਆ ਰਹੀ ਹੈ ਸਾਹਮਣੇ, ਕਹਿੰਦੇ ਟ੍ਰੈਫਿਕ ਪੁਲਿਸ ਦੇ ਬਾਡੀ ਕੈਮਰਾਜ਼ ਲੱਗਣਗੇ ਜੀ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਜਿਹੜੀ Punjab ਦੀ ਟ੍ਰੈਫਿਕ ਪੁਲਿਸ ਹੈ ਨਾ, ਉਹ ਚਲੋ ਬਹੁਤ ਸਾਰੀ ਪੁਲਿਸ ਆ ਜਿਹੜੀ ਉਹ ਸੋਹਣੇ ਚੰਗੇ ਕੰਮ ਵੀ ਕਰਦੀ ਆ, ਪਰ ਕਈ ਥਾਵਾਂ ਦੇ ਉੱਤੇ ਚੰਗੇ ਤੋਂ ਉਲਟ ਵੀ ਆ। ਵੀ ਭਾਈ ਪੰਜ ਸੌ ਲੈ ਕੇ ਬੰਦਾ ਛੱਡਤਾ, ਹੈਲਮਟ ਵਾਲੇ ਨੂੰ ਤਿੰਨ ਸੌ ਲੈ ਕੇ ਛੱਡਤਾ, ਬਿਨਾਂ ਸੀਟ ਬੈਲਟ ਵਾਲੇ ਤੋਂ ਹਜ਼ਾਰ ਰੁਪਇਆ ਲੈ ਲਿਆ। ਬੰਦੇ ਵੀ ਕਈ ਵਾਰੀ ਇਹ ਗੱਲ ਕਹਿ ਦਿੰਦੇ ਆ। ਦੇਖੋ ਦੋ ਤਰ੍ਹਾਂ ਦੇ ਲੋਕ ਹੁੰਦੇ ਆ, ਇੱਕ ਤਾਂ ਉਹ ਆ ਜਿਹੜੇ ਸਿਰ ਸੁੱਟ ਕੇ ਚਲਾਨ ਕਟਵਾ ਲੈਂਦੇ ਆ, ਇੱਕ ਉਹ ਆ ਜਿਹੜੇ ਕਿ ਲੜਾਈ ਲੜਦੇ ਆ ਵੀ ਭਾਈ ਆਹ ਲਓ ਜੀ ਫਲਾਣੇ ਨਾਲ ਗੱਲ ਕਰ ਲਓ ਜਾਂ ਆਹ ਚੱਕੋ ਹਜ਼ਾਰ ਰੁਪਇਆ। ਤੇ ਬੰਦਾ ਇਹ ਵੀ ਸੋਚਦਾ ਵੀ ਯਾਰ ਮੈਂ ਜੇਕਰ ਮੇਰਾ ਚਲਾਨ ਕੱਟਤਾ ਤੇ ਮੈਂ ਕਚਹਿਰੀ 'ਚ ਜਾਊਂਗਾ, ਮੇਰਾ ਪੂਰਾ ਦਿਨ ਵੀ ਮਰੂਗਾ, ਉੱਥੇ ਹੋ ਸਕਦਾ ਮੇਰਾ ਦੋ ਹਜ਼ਾਰ ਦਾ ਚਲਾਨ ਹੋ ਜਾਏ, ਤਿੰਨ ਹਜ਼ਾਰ ਦਾ ਹੋ ਜਾਏ, ਇੱਥੇ ਜੇ ਪੰਜ ਸੱਤ ਸੌ ਦੇ ਕੇ ਖਹਿੜਾ ਛੁੱਟਦਾ ਤਾਂ ਗੱਲ ਖਤਮ ਕਰੋ।
ਪਰ ਹੁਣ Punjab ਦੇ ਜਿਹੜੇ ਟ੍ਰੈਫਿਕ ਦੇ ਸੀਨੀਅਰ ਅਧਿਕਾਰੀ ਆ, ਉਹਨਾਂ ਨੇ ਕਿਹਾ ਜੀ ਕਿ ਜਿਹੜੇ ਨਾਕਿਆਂ ਤੇ ਹੁੰਦੇ ਆ ਪੁਲਿਸ ਮੁਲਾਜ਼ਮ, ਟ੍ਰੈਫਿਕ ਮੁਲਾਜ਼ਮ ਜਿਹੜੇ ਹੁੰਦੇ ਆ, ਇਹਨਾਂ ਦੀ ਬਾਡੀ ਦੇ ਉੱਤੇ ਕੈਮਰੇ ਲੱਗੇ ਹੋਇਆ ਕਰਨਗੇ। ਇਹ ਬਾਡੀ ਕੈਮਰਾ ਜਿਹੜੇ ਹੁੰਦੇ ਆ, ਜਿਹੜੇ ਵਰਦੀ ਦੇ ਉੱਤੇ ਲੱਗੇ ਹੁੰਦੇ ਆ। ਮੰਨ ਲਓ ਕਿ ਮੇਰੇ ਵਰਗਾ ਬੰਦਾ ਜਾਂ ਤੁਹਾਡੇ ਵਰਗਾ ਬੰਦਾ ਕਹੇ ਜੀ ਆਹ ਗੱਲ ਕਰੋ ਜੀ ਮਾੜੀ ਜੀ ਫਲਾਣੇ ਨਾਲ, ਉਹ ਸਾਰੀ ਗੱਲਬਾਤ ਰਿਕਾਰਡ ਹੋਊਗੀ। ਮੰਨ ਲਓ ਕੋਈ ਮੇਰੇ ਤੁਹਾਡੇ ਵਰਗਾ ਬੰਦਾ ਕਹੇ ਜੀ ਆਹ ਪੰਜ ਸੌ ਲੈ ਲਓ ਯਾਰ, ਗੱਲ ਰਫਾ ਦਫਾ ਕਰੋ, ਇਹ ਵੀ ਗੱਲ ਰਿਕਾਰਡ ਹੋਊਗੀ। ਉਹ ਕਹਿੰਦੇ ਵੀ ਕਈ ਸੈਂਕੜੇ ਕਈ ਹਜ਼ਾਰਾਂ ਕੈਮਰੇ ਆਰਡਰ ਕੀਤੇ ਹੋਏ ਆ ਤੇ ਕਾਫੀ ਕੈਮਰੇ ਹੁਣ ਪੁਲਿਸ ਮੁਲਾਜ਼ਮਾਂ ਨੂੰ ਦਿੱਤੇ ਜਾ ਚੁੱਕੇ ਆ। ਹੁਣ ਇਹ ਜਿਹੜਾ ਤਰੀਕਾ ਵੀ ਭਾਈ ਇੱਕ ਡਰ ਹੀ ਹੁੰਦਾ ਨਾ, ਦੇਖੋ ਕੈਮਰੇ ਦਾ ਮਤਲਬ ਡਰ ਹੁੰਦਾ। ਕਿਸੇ ਕੋਲੇ ਇੰਨਾ ਸਮਾਂ ਨਹੀਂ, ਮੰਨ ਲਓ ਕਿ ਆਪਾਂ ਪੰਜ ਹਜ਼ਾਰ ਕੈਮਰਾ ਵੰਡਤਾ ਤੇ ਉਹ ਪੰਜ ਹਜ਼ਾਰ ਕੈਮਰੇ ਨੂੰ ਆਪਾਂ ਉੱਥੇ ਬੈਠੇ ਬੰਦੇ ਪੰਜ ਹਜ਼ਾਰ ਹੀ ਬੰਦੇ ਸੁਣੀ ਜਾਂਦੇ ਹੋਣ, ਇੰਨਾ ਕਿਸੇ ਕੋਲੇ ਵਕਤ ਨਹੀਂ ਹੁੰਦਾ। ਕੈਮਰਾ ਸ਼ਬਦ ਇੱਕ ਡਰ ਦਾ ਨਾਂ। ਮੰਨ ਲਓ ਆਪਣੇ ਹੁਣ ਘਰ ਤੇ ਵੀ ਕੈਮਰਾ ਲੱਗਾ ਤੇ ਆਪਾਂ ਘਰੋਂ ਬਾਹਰ ਗਏ ਹੋਏ ਕਿਤੇ ਤੇ ਆਪਾਂ ਚੌਵੀ ਘੰਟੇ ਕੈਮਰੇ ਮੂਹਰੇ ਥੋੜ੍ਹੀ ਬੈਠੇ ਰਹਿੰਦੇ ਹਾਂ। ਜੇ ਕੁਝ ਵਾਪਰੇ ਘਟਨਾ ਦੇ ਵਿੱਚ ਆਪਾਂ ਓਨੇ ਕੁ ਮਿੰਟਾਂ ਦੀ ਉਸ ਘੰਟੇ ਦੀ ਵੀਡੀਓ ਦੇਖਦੇ ਹਾਂ। ਇੰਨਾ ਵਿਹਲਾ ਕੌਣ ਆ ਵੀ ਭਾਈ ਪਹਿਲਾਂ ਕੈਮਰਾ ਲਾ ਲਓ ਫਿਰ ਕੈਮਰੇ ਤੇ ਬੈਠੇ ਰਹੋ ਵੀ ਭਾਈ ਘਰੇ ਚੱਲਦਾ ਕੀ ਆ, ਵਿਹਲਾ ਖਾਲੀ ਥਾਂ ਵੇਖੀ ਜਾਓ। ਸੋ ਇਹ ਹੈ ਜੀ ਕਿ Punjab ਦੀ ਪੁਲਿਸ ਦੇ ਵੱਲੋਂ ਜਿਹੜਾ ਡਰ ਪਾਇਆ ਜਾ ਰਿਹਾ ਸੀਨੀਅਰ ਅਧਿਕਾਰੀਆਂ ਦੇ ਵੱਲੋਂ, ਇਹ ਕਿੰਨਾ ਕੁ ਕਾਰਗਰ ਸਾਬਤ ਹੁੰਦਾ ਇਹ ਸਮਾਂ ਦੱਸੂਗਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਹਰਿਆਣਾ ਗੁਰਦੁਆਰਾ ਕਮੇਟੀ ਦੀਆਂ ਚੋਣਾਂ ਹੋਈਆਂ ਨੇ, ਕਹਿੰਦੇ ਦਾਦੂਵਾਲ ਹੋਰੀ ਹਾਰ ਗਏ ਨੇ ਉਹਦੇ ਵਿੱਚ।
ਹਾਂ ਬਿਲਕੁਲ ਜੀ, ਦਾਦੂਵਾਲ ਹੋਰਾਂ ਨਾਲ ਤਾਂ ਬਾਹਲੀ ਭੈੜੀ ਹੋਈ ਜੀ। ਦਾਦੂਵਾਲ ਧੜੇ ਦਾ ਹੀ ਐਤਕੀ ਬਿਲਕੁਲ ਧੋਬੀ ਪਟਕਾ ਲੱਗ ਗਿਆ। ਜਗਦੀਸ਼ ਸਿੰਘ ਝੀਂਡਾ ਗਰੁੱਪ ਆ ਜਿਹੜਾ, ਉਹਦੀ ਬੱਲੇ ਬੱਲੇ ਹੋ ਗਈ ਆ। ਆਜ਼ਾਦ ਬੜੇ ਜਿੱਤੇ ਆ, ਪਰ ਦਾਦੂਵਾਲ ਹੋਰੀ ਆਪ ਹਾਰ ਗਏ ਆ। ਆ ਮੈਂ ਹੁਣ ਇੱਕ ਰਿਪੋਰਟ ਪੜ੍ਹੀ ਜਾਂਦਾ ਸੀਗਾ ਵੀ ਲਗਭਗ ਸੱਤਰ ਫੀਸਦੀ ਵੋਟਾਂ ਜਿਹੜੀਆਂ ਪੋਲ ਹੋਈਆਂ ਤੇ ਇਹ ਪਤਾ ਲੱਗਾ ਵੀ ਝੀਂਡਾ ਧੜਾ ਭਾਰੂ ਰਿਹਾ ਤੇ ਅੱਧੀਆਂ ਤੋਂ ਵੱਧ ਸੀਟਾਂ ਦੇ ਉੱਤੇ ਆਜ਼ਾਦ ਉਮੀਦਵਾਰਾਂ ਨੇ ਜਿੱਤ ਹਾਸਲ ਕੀਤੀ ਆ। ਇਹ ਜੀ ਸ਼੍ਰੋਮਣੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਵੇਂ Punjab ਦੀ ਆ, ਉਵੇਂ ਅੱਡ ਕਰ ਦਿੱਤੀ ਗਈ ਸੀ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣੇ ਦੀ ਬਣ ਗਈ ਸੀ। ਉਹਦੀ ਪਹਿਲੀ ਵਾਰ ਵਿਧੀ ਵਿਧਾਨ ਦੇ ਮੁਤਾਬਕ ਚੋਣ ਹੋਈ ਆ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਉਹਦੇ ਵਿੱਚ ਦਾਦੂਵਾਲ ਗਰੁੱਪ ਨੂੰ ਬਹੁਤ ਵੱਡੀ ਸੱਟ ਲੱਗੀ। ਦਾਦੂਵਾਲ ਆਪ ਹਾਰ ਗਿਆ ਸਤਾਰਾਂ ਸੌ ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ। ਜਿੰਦਰ ਸਿੰਘ ਖਾਲਸਾ ਐਡਵੋਕੇਟ ਆ, ਨੌਜਵਾਨ ਆਗੂ, ਪੈਂਤੀ ਅਠੱਤੀ ਸਾਲ ਦੇ ਆ, ਉਹਨਾਂ ਦੇ ਕੋਲੋਂ ਹਾਰ ਗਏ ਉਹ। ਵਾਰਡ ਨੰਬਰ ਪੱਚੀ ਟੋਹਾਣਾ ਤੋਂ ਅਮਨਪ੍ਰੀਤ ਕੌਰ ਬਿਨਾਂ ਮੁਕਾਬਲਾ ਜੇਤੂ ਰਹੀ ਹੈ, ਜਿਹਦੇ ਕਾਰਨ ਚਾਲੀ ਦੇ ਵਿੱਚੋਂ ਉਨਤਾਲੀ ਵਾਰਡਾਂ ਦੇ ਵਿੱਚ ਤੇ ਪਤਾ ਲੱਗਾ ਜੀ ਕਿ ਵੋਟਾਂ ਕੱਲ੍ਹ ਪਈਆਂ ਹੈਗੀਆਂ। ਦੂਜੀ ਗੱਲ ਇਹ ਆ ਵੀ ਝੀਂਡਾ ਜਿਹੜਾ ਗਰੁੱਪ ਆ, ਇਹਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ, ਸਿੱਖ ਸਮਾਜ ਸੰਗਠਨ ਦੇ ਪ੍ਰਧਾਨ ਦੀਦਾਰ ਸਿੰਘ ਨਲਵੀ ਤੇ ਹਰਿਆਣਾ ਸਿੱਖ ਪੰਥਕ ਦਲ ਦੇ ਪ੍ਰਧਾਨ ਬਲਦੇਵ ਸਿੰਘ ਕਿਆਮਪੁਰੀ ਨੇ ਜਿੱਤ ਹਾਸਲ ਕੀਤੀ ਆ। ਤੇ ਢੀਂਡਾ ਝੀਂਡਾ ਜਿਹੜੇ ਇਹ ਵਾਰਡ ਨੰਬਰ ਅਠਾਰਾਂ ਤੋਂ ਜਿੱਤੇ ਆ ਉੱਨੀ ਸੌ ਇਕਤਾਲੀ ਵੋਟਾਂ ਦੇ ਫਰਕ ਦੇ ਨਾਲ। ਸੋ ਇਸ ਤਰੀਕੇ ਦੇ ਨਾਲ ਜਾਣਕਾਰੀਆਂ ਆਈਆਂ ਤੇ ਦਾਦੂਵਾਲ ਹੋਰਾਂ ਦੇ ਨਾਲ ਭੈੜੀ ਹੋਈ ਆ, ਕਿਉਂਕਿ ਦਾਦੂਵਾਲ ਹੋਰੀ ਇਹਦੀ ਸਾਰੀ ਦੀ ਅਗਵਾਈ ਕਰਦੇ ਸੀ। ਲੋਕ ਸਮੇਂ-ਸਮੇਂ ਦੇ ਉੱਤੇ ਦੋਸ਼ ਵੀ ਲਾਉਂਦੇ ਰਹੇ ਆ ਕਿ ਦਾਦੂਵਾਲ ਹੋਰਾਂ ਨੂੰ ਬੀਜੇਪੀ ਦਾ ਥਾਪੜਾ ਹੈਗਾ, ਉੱਥੇ ਬੀਜੇਪੀ ਹੈ ਜਿਹੜੀ ਉਹਦੇ ਵੱਲੋਂ ਇਹ ਹਰਿਆਣਾ ਗੁਰਦੁਆਰਾ ਕਮੇਟੀ ਦੇ ਉੱਤੇ ਕਬਜ਼ਾ ਕਰ ਲਿਆ ਗਿਆ। ਸੋ ਇਸ ਤਰੀਕੇ ਦੀਆਂ ਖਬਰਾਂ ਚੱਲਦੀਆਂ ਰਹੀਆਂ, ਪਰ ਐਤਕੀ ਫਿਰ ਉਹ ਸਰਕਾਰੀ ਗਲਬੇ ਨੂੰ ਲੋਕਾਂ ਨੇ ਲਾਤਾ ਜੀ।
ਜੀ ਟਹਿਣਾ ਸਾਹਿਬ, ਇੱਕ ਪਿੰਡ ਤੋਂ ਖਬਰ ਆ ਰਹੀ ਹੈ ਜੀ, ਕਹਿੰਦੇ ਇੱਕ ਪਿੰਡ ਦੇ ਵਿੱਚ ਮਰਨਿਆਂ ਤੇ ਜਲੇਬੀਆਂ ਵਰਤਾਉਣ ਤੇ ਮਨਾਹੀ ਕਰ ਦਿੱਤੀ ਗਈ ਹੈ ਜੀ, ਕਿਹੜਾ ਪਿੰਡ ਹੈ?
ਦੇਖੋ, ਮੈਨੂੰ ਤਾਂ ਇਹ ਖਬਰ ਲੱਗੀ ਜੀ ਬਹੁਤ ਵਧੀਆ, ਇਹ ਬਹੁਤ ਸੋਹਣੀ ਖਬਰ ਹੈ ਇਹ। ਹਾਲਾਂਕਿ ਇਸ ਗੱਲ ਦਾ ਦੁੱਖ ਆ ਵੀ ਭਾਈ ਸਾਨੂੰ ਪੰਚਾਇਤਾਂ ਨੂੰ ਮਤੇ ਪਾਸ ਕਰਨੇ ਪੈ ਰਹੇ ਆ ਇਹੋ ਜਿਹੇ ਫੈਸਲਿਆਂ ਵਾਸਤੇ, ਜਦ ਕਿ ਇਹ ਫੈਸਲੇ ਸਾਡੇ ਸੁਭਾਅ ਦੇ ਵਿੱਚ, ਸਾਡੀਆਂ ਲੋੜਾਂ ਦੇ ਮੁਤਾਬਕ, ਸਾਡੇ ਸਿਧਾਂਤਾਂ ਦੇ ਵਿੱਚ ਹੋਣੇ ਚਾਹੀਦੇ ਆ, ਜਦ ਕਿ ਇਹ ਗੱਲ ਹੋਣੀ ਚਾਹੀਦੀ ਆ। ਪਰ ਚਲੋ, ਇੱਕ ਡਿੱਖ ਨਾਂ ਦਾ ਪਿੰਡ ਹੈ, ਡਿੱਖ ਰਾਮਪੁਰਾ ਫੂਲ ਦੇ ਕੋਲ, ਉਸ ਪਿੰਡ ਦੀ ਪੰਚਾਇਤ ਦੇ ਵੱਲੋਂ ਮਤਾ ਪਾਸ ਕੀਤਾ ਗਿਆ ਵੀ ਪਿੰਡ ਦੇ ਵਿੱਚ ਮੰਨ ਲਓ ਕਿਸੇ ਦੇ ਵੀ ਘਰੇ ਦੁੱਖ ਦਾ ਵੇਲਾ ਆ ਜਾਂਦਾ, ਕਿਸੇ ਦੀ ਮੌਤ ਹੋ ਜਾਂਦੀ ਆ, ਤਾਂ ਪਿੰਡ ਦੇ ਵਿੱਚ ਕੋਈ ਜਲੇਬੀਆਂ, ਕੋਈ ਕਹਿ ਲਈਏ ਗਜਰੇਲਾ, ਕੋਈ ਗੁਲਾਬ ਜਾਮਣਾ ਦੀ ਵਰਤੋਂ ਨਹੀਂ ਕਰੂਗਾ। ਜੇਕਰ ਆਹ ਕੁਝ ਕਰੋਗੇ ਤੁਹਾਨੂੰ ਫਿਰ ਉਹ ਕਹਿੰਦੇ ਜੀ ਇੱਕੀ ਹਜ਼ਾਰ ਰੁਪਏ ਦਾ ਜੁਰਮਾਨਾ ਹੋਇਆ ਕਰੂਗਾ। ਉਹ ਕਹਿੰਦੇ ਵੀ ਦੇਖੋ ਦੁੱਖ ਦੀ ਘੜੀ ਆਈ ਤੇ ਦੁੱਖ ਦੀ ਘੜੀ ਦੇ ਵਿੱਚ ਖੁਸ਼ੀਆਂ ਥੋੜ੍ਹੀ ਮਨਾਉਣੀਆਂ ਵੀ ਸਾਡੇ ਬਾਪੂ ਜੀ ਚਲੇ ਗਏ ਵਧੀਆ ਹੋਇਆ, ਸਾਡੇ ਧੀ ਪੁੱਤ ਦੀ ਮੌਤ ਹੋ ਗਈ ਆ। ਤੁਸੀਂ ਸਾਦਾ ਦਾਲ ਪਾਣੀ ਕਰੋ ਤੇ ਤੁਸੀਂ ਆਪਦੀ ਜ਼ਿੰਦਗੀ ਨੂੰ ਬਦਲੋ, ਆਪਦੇ ਫਲਸਫੇ ਨੂੰ ਸਮਝੋ ਵੀ ਭਾਈ ਦੁੱਖ ਦੇ ਮੌਕੇ ਸਾਨੂੰ ਕੀ ਕਰਨਾ ਚਾਹੀਦਾ। ਸੋ ਇਹ ਉਹਨਾਂ ਨੇ ਕਿਹਾ ਜੀ ਫਜ਼ੂਲ ਖਰਚੀ ਤੋਂ ਬਚੋ। ਹਾਲਾਂਕਿ ਫਜ਼ੂਲ ਖਰਚੀ ਵਿਆਹਾਂ ਦੇ ਮੌਕੇ ਵੀ ਨਿੱਜੀ ਜ਼ਿੰਦਗੀ 'ਚ ਸਭ ਨੂੰ ਬਦਲਣੀ ਚਾਹੀਦੀ ਆ, ਪਰ ਮੈਨੂੰ ਲੱਗਦਾ ਵੀ ਪੰਚਾਇਤਾਂ ਨੇ ਕਈਆਂ ਨੇ ਸੋਹਣੇ ਕੰਮ ਸ਼ੁਰੂ ਕੀਤੇ, ਜਿਵੇਂ ਕਿ ਪਿਛਲੇ ਦਿਨੀ ਇੱਕ ਪੰਚਾਇਤ ਦੀ ਖਬਰ ਆਈ ਸੀ, ਮੇਰਾ ਖਿਆਲ ਜੇ ਮੈਂ ਗਲਤ ਨਾ ਹੋਵਾਂ ਤਾਂ ਉਹ ਅਕੜੀ ਪਿੰਡ ਆ ਤੇ ਇੱਕ ਬੱਦੋਵਾਲ ਪਿੰਡ ਆ। ਪੰਚਾਇਤਾਂ ਨੇ ਮਤਾ ਪਾਸ ਕੀਤਾ ਵੀ ਪਿੰਡ ਦਾ ਕੋਈ ਵੀ ਮੁੰਡਾ ਕੁੜੀ ਹੈ ਜਿਹੜਾ ਉਹ ਜੇਕਰ I A S P C S ਕਰਨੀ ਚਾਹੁੰਦਾ ਤੇ ਫਿਰ ਅਸੀਂ ਉਹਨੂੰ ਮੁਫਤ ਦੇ ਵਿੱਚ ਟ੍ਰੇਨਿੰਗ ਮਿਲੂਗੀ। ਫਿਰ ਕਿਸੇ ਪਿੰਡ ਦੇ ਵਿੱਚ ਇਹ ਵੀ ਗੱਲ ਕਹੀ ਵੀ ਜੇਕਰ ਪਿੰਡ ਦੇ ਵਿੱਚ ਧੀ ਪੈਦਾ ਹੁੰਦੀ ਆ, ਗਰੀਬ ਦੇ ਅਮੀਰ ਦੇ, ਪੰਚਾਇਤ ਉਹਦੇ ਖਾਤੇ ਦੇ ਵਿੱਚ ਇਕਵੰਜਾ ਸੌ ਰੁਪਇਆ ਜਮ੍ਹਾਂ ਕਰਵਾਊਗੀ। ਸੋ ਇਸ ਤਰੀਕੇ ਦੀਆਂ ਕਈ ਵਾਰ ਸੋਹਣੀਆਂ ਗੱਲਾਂ ਸਾਹਮਣੇ ਆਉਂਦੀਆਂ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨੇ ਹੀ ਜੀ, ਫਿਰ ਆਪਾਂ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ।